ਡੀਲਿਮਿਟੇਸ਼ਨ ਭਾਰਤ ਦੇ ਵਿੱਚ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜੀ ਹੋਈ ਹੈਗੀ ਹੈ, ਜਿਹੜੀ ਪਿਛਲੀ ਹੋਈ ਸੀ ਦੋ ਹਜ਼ਾਰ ਦੋ ਦੇ ਵਿੱਚ ਹੋਈ ਸੀ ਔਰ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਜਿਹੜੀ ਅਗਲੀ ਡੀਲਿਮਿਟੇਸ਼ਨ ਹੈ ਉਹ ਹੋਣੀ ਹੈਗੀ ਹੈ। ਦਰਅਸਲ ਇੱਕ ਬੰਨੇ ਜਿਹੜੀ ਹੈ ਸੈਂਸਸ ਹੁੰਦੀ ਹੈ ਕਿ ਆਬਾਦੀ ਦੇ ਆਧਾਰ ਤੇ ਕਿਹੜੇ ਇਲਾਕੇ ਦੇ ਵਿੱਚ ਕਿੰਨੇ ਲੋਕ ਰਹਿੰਦੇ ਹੈਗੇ ਨੇ, ਫਿਰ ਉਹਨਾਂ ਦੇ ਹਿਸਾਬ ਨਾਲ ਉੱਥੋਂ ਜਿਹੜੇ ਹੈ ਮੈਂਬਰ ਆਫ ਪਾਰਲੀਮੈਂਟ ਜਿਹੜੇ ਹੈਗੇ ਨੇ ਉਹ ਚੁਣੇ ਜਾਂਦੇ ਨੇ। ਜਿੱਦਾਂ ਕਿ ਆਪਾਂ ਪਿਛਲੇ ਬਹੁਤ ਸਾਰੇ ਪ੍ਰੋਗਰਾਮਾਂ 'ਚ ਸਿਗਨਲ ਦਿੱਤੇ ਸੀ ਕਿ ਕਿਤੇ ਨਾ ਕਿਤੇ ਇਹ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਯੂਪੀ ਤੇ ਬਿਹਾਰ ਦੀ ਵੱਡੇ ਪੱਧਰ ਤੇ ਜੇ ਆਪਾਂ ਕਹੀਏ ਕਿ ਪੋਪੂਲੇਸ਼ਨ ਜਿਹੜੀ ਹੈ ਵਧੀ ਹੈਗੀ ਆ, ਤੇ ਕਿਤੇ ਨਾ ਕਿਤੇ ਇਹ ਪ੍ਰਬੰਧ ਵੀ ਕੀਤੇ ਜਾ ਰਹੇ ਨੇ ਕਿ ਪੂਰੇ ਭਾਰਤ ਦੇ ਵਿੱਚ ਸੀਟਾਂ ਬਹੁਤ ਸਾਰੀ ਜਗ੍ਹਾ ਦੇ ਉੱਤੇ ਵਧਣੀਆਂ ਨੇ ਤੇ ਕੁਝ ਜਗ੍ਹਾ ਤੇ ਜਿਹੜੀਆਂ ਘਟਣੀਆਂ ਵੀ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੈਗੇ ਹੋ? ਪੰਜਾਬ ਨੂੰ ਲੈ ਕੇ ਕਾਫੀ ਚਿੰਤਾ ਹੈ ਔਰ ਪੰਜਾਬ ਦਾ ਰਾਜਨੀਤੀਵਾਨ ਇੱਥੇ ਕੋਈ ਬਹੁਤਾ ਜ਼ਿਆਦਾ ਆਪਾਂ ਐਕਟਿਵ ਜਾਂ ਇਸ ਤਰ੍ਹਾਂ ਦਾ ਕੋਈ ਦੇਖਣ ਨੂੰ ਨਹੀਂ ਮਿਲਿਆ। ਹੂੰ
ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇਹ ਯਤਨ ਕਰ ਰਹੀ ਹੈ ਵੀ ਨਰਿੰਦਰ ਮੋਦੀ ਜਾਂ ਭਾਜਪਾ ਲਗਾਤਾਰ ਹੁਣ ਅਗਲੇ ਪੰਜਾਹ ਸੱਠ ਸਾਲਾਂ ਲਈ ਰਾਜ ਕਰਨਗੇ।
ਹੂੰ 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 ਹੂੰ
ਉਹਦੇ ਚੋਂ ਹੈਗਾ ਵੀ ਜਿਹੜੀਆਂ ਹੁਣ ਸੀਟਾਂ ਉਹਨਾਂ ਦੀਆਂ ਘਟਦੀਆਂ, ਜਿਸ ਤਰ੍ਹਾਂ ਐਤਕੀ ਦੋ ਸੌ ਚਾਲੀ ਉਹ ਰਹਿ ਗਈਆਂ, ਉਹਨਾਂ ਨੇ ਇਹਦਾ ਪ੍ਰਬੰਧ ਕਰਿਆ ਵੀ ਸਾਨੂੰ ਸਾਰੇ ਭਾਰਤ ਵਿੱਚ ਜਾ ਕੇ ਨਾ ਖਫਾ ਹੋਣ ਦੀ ਲੋੜ ਨਹੀਂ ਹੈ, ਆਪਾਂ ਉੱਤਰ ਪ੍ਰਦੇਸ਼, ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼ ਤੇ ਗੁਜਰਾਤ, ਇਹਨਾਂ ਪੰਜ ਸਟੇਟਾਂ ਤੱਕ ਸੀਮਿਤ ਰਹੀਏ।
ਹੂੰ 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 ਇੱਥੇ ਹੀ ਕੰਮ ਸਾਰ ਲਈਏ।
ਇਹਨਾਂ ਪੰਜ ਸਟੇਟਾਂ 'ਚੋਂ ਇੰਨੀਆਂ ਸੀਟਾਂ ਕਰ ਦਈਏ ਵੀ ਸਾਡੀ ਸਰਕਾਰ ਬਣ ਜਾ ਕਰੇ, ਚਾਹੇ ਪੰਜਾਬ 'ਚੋਂ ਆਵੇ, ਹਰਿਆਣੇ 'ਚੋਂ ਆਵੇ, ਉੱਤਰ ਪ੍ਰਦੇਸ਼, ਮਹਾਰਾਸ਼ਟਰ ਜਾਂ ਮਹਾਰਾਸ਼ਟਰ ਦੱਖਣ 'ਚੋਂ ਵੀ, ਕੋਈ ਮਤਲਬ ਹੀ ਹੈ ਨਹੀਂ।
ਹੂੰ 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 ਹੂੰ
ਸੋ ਇਹਦਾ ਅਸਲ ਮਕਸਦ ਇਹ ਹੈਗਾ ਵੀ ਨਰਿੰਦਰ ਮੋਦੀ ਜਾਂ ਉਹਨਾਂ ਦੀ ਮੌਤ ਤੋਂ ਬਾਅਦ ਜਾਂ ਲੀਡਰਸ਼ਿਪ ਚੇਂਜ ਤੋਂ ਬਾਅਦ ਜਿਹੜਾ ਅਗਲਾ ਵੀ ਆਊਗਾ ਰਹੇ ਭਾਜਪਾ ਦਾ ਹੀ।
ਹੂੰ ਹੂੰ
ਸੋ ਉਹਦਾ ਮੇਨ ਮਕਸਦ ਇਹ ਆ।
ਜੀ
ਹੁਣ ਉੱਤਰ ਪ੍ਰਦੇਸ਼ ਦੀ ਆਬਾਦੀ ਵੱਧ ਰਹੀ ਆ, ਕਿਸੇ ਆਬਾਦੀ ਦਾ ਵਧਣਾ ਜਿੱਥੇ ਕਿਹਾ ਜਾ ਰਿਹਾ ਵੀ ਖਤਰਨਾਕ ਹੈ, ਉੱਥੇ ਤੁਸੀਂ ਰਿਵਾਰਡ ਦੇ ਰਹੇ ਹੋ ਉੱਤਰ ਪ੍ਰਦੇਸ਼ ਨੂੰ।
ਹੂੰ ਹੂੰ ਹੂੰ
ਪੰਜਾਬ ਤੇ ਇਹਦਾ ਕੀ ਫਰਕ ਪਵੇਗਾ? ਪੰਜਾਬ ਦੇ ਹਲੇ ਕੋਈ ਨਹੀਂ ਬੋਲਿਆ ਰਾਜਨੀਤੀਵਾਨ। ਮਨੀਸ਼ ਤਿਵਾੜੀ ਜਿਹੜੇ ਚੰਡੀਗੜ੍ਹ ਤੋਂ ਐਮਪੀ ਨੇ ਉਹ ਬੋਲੇ ਆ, ਉਹਨਾਂ ਦਾ ਕਹਿਣਾ ਵੀ ਪੰਜਾਬ ਤੇ ਹਰਿਆਣੇ ਦੀ ਵੀ ਇਹ ਘਟਣੀਆਂ ਨੇ, ਹਰਿਆਣੇ ਵਿੱਚ ਵੀ ਪਾਪੂਲੇਸ਼ਨ ਜਿਹੜੀ ਘੱਟ ਹੈਗੀ ਆ।
ਹੂੰ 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 ਜੀ
ਮਨੀਸ਼ ਤਿਵਾੜੀ ਕਹਿੰਦੇ ਵੀ ਇਹਨਾਂ ਦੋਹਾਂ ਸਟੇਟਾਂ ਦੀਆਂ ਅਠਾਰਾਂ ਰਹਿ ਜਾਣੀਆਂ, ਹੁਣ ਤੇਈ ਆ। ਇਟ ਮੀਨਸ ਹਰਿਆਣੇ ਦੀਆਂ ਦੋ ਘਟਣਗੀਆਂ, ਹੈਂ, ਤਿੰਨ ਪੰਜਾਬ ਦੀਆਂ ਘਟਣਗੀਆਂ।
ਹੂੰ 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 ਤੇ ਪੰਜਾਬ ਦੀਆਂ ਤਿੰਨ ਗੜ੍ਹ। ਹੂੰ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਆਪਾਂ ਕਹਿ ਲਈਏ ਕਿ ਮੁਹਿੰਮ ਬੜੀ ਜ਼ੋਰਾਂ ਤੇ ਚੱਲ ਰਹੀ ਹੈ ਔਰ ਕਿਤੇ ਨਾ ਕਿਤੇ ਬੁਲਡੋਜ਼ਰ ਵਾਲਾ ਸਿਸਟਮ ਅਸੀਂ ਪਹਿਲਾਂ ਵੀ ਪ੍ਰੋਗਰਾਮਾਂ 'ਚ ਦੱਸ ਕੇ ਆਏ ਸੀ ਕਿ ਜਿਸ ਤਰੀਕੇ ਦੇ ਨਾਲ ਯੂਪੀ ਨੇ ਸ਼ੁਰੂ ਕੀਤਾ ਸੀ, ਫਿਰ ਉਸ ਤੋਂ ਬਾਅਦ ਹਰਿਆਣੇ ਨੇ ਜਿਹੜਾ ਹੈ, ਜਦੋਂ ਤੁਹਾਨੂੰ ਯਾਦ ਹੋਵੇਗਾ ਕਿ ਹਰਿਆਣੇ 'ਚ ਹਿੰਸਾ ਹੋਈ ਸੀ, ਹਰਿਆਣੇ ਦੇ ਵੱਲੋਂ ਜਦੋਂ ਸ਼ੁਰੂ ਕੀਤਾ ਗਿਆ ਸੀ ਤੇ ਹਾਈ ਕੋਰਟ ਨੇ ਹੱਥੋਂ ਹੱਥ ਰੋਕ ਲਗਾ ਦਿੱਤੀ ਸੀ ਔਰ ਉਹਨੂੰ ਇੱਕ ਨਸਲੀ ਕਲੀਨਜ਼ਿੰਗ ਕਹਿ ਲਈਏ ਕਿ ਨਸਲੀ ਹਮਲੇ ਦੇ ਤੌਰ ਤੇ ਐਥਨਿਕ ਕਲੀਨਜ਼ਿੰਗ ਦਾ ਨਾਮ ਵੀ ਜਿਹੜਾ ਉਸ ਨੂੰ ਦਿੱਤਾ ਗਿਆ ਸੀ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਕਿ ਜਿਹੜੇ ਹੁਣ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੇ ਘਰ ਤੇ ਵੀ ਇਹ ਬੁਲਡੋਜ਼ਰ ਮਾਡਲ ਚੱਲੇਗਾ? ਤੇ ਦੂਜੇ ਬੰਨੇ ਹਾਈ ਕੋਰਟ ਨੇ ਵੀ ਜਿਹੜਾ ਨੋਟਿਸ ਜਾਰੀ ਕੀਤਾ ਹੈ ਕਿ ਇਹਦੇ ਤੇ ਸਾਨੂੰ ਜਵਾਬ ਦਿਓ, ਕਿਉਂਕਿ ਸੁਪਰੀਮ ਕੋਰਟ ਨੇ ਜਿਹੜੀ ਹੈ ਰੋਕ ਲਗਾਈ ਹੋਈ ਹੈ।
ਦੇਖੋ, ਜਿਹੜਾ ਬੁਲਡੋਜ਼ਰ ਵਾਲਾ ਸਿਸਟਮ ਹੈ ਨਾ, ਇਹ ਬਹੁਤੀ ਵਾਰ ਘੱਟ ਗਿਣਤੀਆਂ ਦੇ ਖਿਲਾਫ ਵਰਤਿਆ ਜਾਂਦਾ ਹੈ।
ਹੂੰ ਹੂੰ
ਯੂਪੀ ਤੇ ਹਰਿਆਣੇ ਵਿੱਚ ਮੁਸਲਮਾਨਾਂ ਦੇ ਖਿਲਾਫ ਵਰਤਿਆ ਗਿਆ ਤੇ ਪੰਜਾਬ ਵਿੱਚ ਸਿੱਖਾਂ ਦੇ ਖਿਲਾਫ ਵਰਤਿਆ ਜਾਊਗਾ।
ਹੂੰ ਹੂੰ ਹੂੰ
ਨਸ਼ਿਆਂ ਦੇ ਵਿਰੁੱਧ ਮੁਹਿੰਮ 'ਚ ਹੁਣ ਹੁਣ ਹਾਲੇ ਇਹ ਕਹਿ ਰਿਹਾ ਵੀ ਉਹ ਲੈਣ ਲਈ ਵੀ ਨਸ਼ਿਆਂ ਵਾਲਿਆਂ ਦੇ ਹੈਗੇ ਆ, ਮੁੜ ਕੇ ਕਹਿਣਗੇ ਦੇਸ਼ ਧਰੋਹੀਆਂ ਜਾਂ ਅੱਤਵਾਦੀਆਂ ਦੇ।
ਜੀ ਹੂੰ
ਉਹਦੇ ਚੋਂ ਜਿੰਨੇ ਸਿੱਖ ਪਰਿਵਾਰਾਂ ਦੇ ਬੱਚੇ ਕੋਈ ਗੁਰਸਿੱਖ ਆ, ਦੋਸ਼ ਹੀ ਲਾਉਣਾ ਵੀ ਇਹਦੇ ਅੱਤਵਾਦ ਨਾਲ ਸੰਬੰਧ ਨੇ, ਉਹਦਾ ਘਰ ਢਾਹ ਦਿਓ।
ਹੂੰ ਹੂੰ
ਬਾਅਦ ਚੋਂ ਹੁਣ ਜੱਗੀ ਜੌਹਲ ਸੱਤ ਸਾਲਾਂ ਬਾਅਦ ਬਰੀ ਹੋ ਗਿਆ, ਹਨਾ, ਠੀਕ ਹੈ ਨਾ।
ਹੂੰ ਹੂੰ ਔਰ ਉਹ ਪ੍ਰੈਸ ਕਾਨਫਰੰਸਾਂ ਕੀਤੀਆਂ ਜਾਂ ਜੀ ਹੂੰ
ਜੇ ਘਰ ਪਹਿਲਾਂ ਢਾਹ ਦਿੱਤਾ ਜਾਵੇ, ਸੱਤ ਸਾਲਾਂ ਬਾਅਦ ਉਹਦਾ ਜਿਹੜਾ ਹੈਗਾ ਵੀ ਉਹ ਬਰੀ ਹੋ ਜੇ, ਫਿਰ ਉਹ ਘਰ ਢਹਿਆ ਕਿੱਦਾਂ?
ਰਿਜ਼ਲਟ ਆਵੇ ਜੀ।
ਸੋ ਇਹ ਜ਼ਿਆਦਾ ਜਿਹੜਾ ਬਲਡੋਜ਼ਰ ਵਾਲਾ ਹੈਗਾ, ਇੱਕ ਤਾਂ ਇਹ ਸਾਡੀ ਰਵਾਇਤ ਨਹੀਂ ਹੈ।
ਹੂੰ
ਨਸ਼ਿਆਂ ਦੇ ਖਿਲਾਫ ਡਟ ਕੇ ਤਾਂ ਜੇ ਉੱਪਰੋਂ ਚੱਲਣੀ ਪੈਣੀ ਹੈ ਮੁਹਿੰਮ। ਜਿਹੜੇ ਵੱਡੇ ਪੁਲਿਸ ਅਫਸਰ ਤੇ ਵੱਡੇ ਆਫੀਸਰ ਨੇ, ਪਹਿਲਾਂ ਉਹਨਾਂ ਦੇ ਖਿਲਾਫ ਕਾਰ ਘਰ ਉਹਨਾਂ ਦਾ ਵੀ ਨਹੀਂ ਢਾਇਆ ਜਾਣਾ ਚਾਹੀਦਾ।
ਹੂੰ ਹੂੰ ਉਹਨਾਂ ਦੇ ਘੱਟ ਆਏ ਜਾਣ। ਹੂੰ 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 ਮਤਲਬ ਜੇ ਆਪਾਂ ਦੂਜੇ ਹਿਊਮਨਟੇਰੀਅਨ ਗਰਾਊਂਡਸ ਤੇ ਵੀ ਦੇਖੀਏ ਕਿ ਜੇ ਕੋਈ ਬੰਦਾ ਗਲਤ ਕੰਮ ਕਰਦਾ ਹੈ, ਉਹਦੇ 'ਚ ਉਹਦੀ ਪਤਨੀ ਦਾ, ਉਹਦੇ ਪਿਤਾ ਦਾ, ਉਹਦੇ ਮਾਤਾ ਦਾ ਜਾਂ ਬੱਚਿਆਂ ਦਾ, ਉਹਨਾਂ ਦਾ ਕੀ ਕਸੂਰ ਹੈ?
ਸਾਨੂੰ ਲੱਗਦਾ ਵੀ ਕਿਸੇ ਦਾ ਇਸ ਤਰ੍ਹਾਂ ਨਾ ਕਿ ਹਾਂ ਉਹਦਾ ਕੋਈ ਨਹੀਂ ਹੈਗਾ, ਨਹੀਂ ਨਹੀਂ ਕੋਈ ਨਹੀਂ। ਸੋ ਇਹ ਅਸੀਂ ਇੱਕ ਇੱਕ ਲੀਗਲ ਸੈਟਅਪ ਵਿੱਚ ਰਹਿ ਰਹੇ ਹਾਂ, ਇੱਕ ਮੁਲਕ ਵਿੱਚ ਰਹਿ ਰਹੇ ਹਾਂ।
ਹੂੰ ਹੂੰ
ਉਸ ਮੁਲਕ ਦੇ ਇੱਕ ਸੀ ਆਰ ਪੀ ਸੀ ਹੈਗੇ ਆ, ਕ੍ਰਿਮੀਨਲ ਪ੍ਰੋਸੀਜਰ ਕੋਡ ਹੈਗਾ, ਉਹਦੇ ਤਹਿਤ ਅਦਾਲਤਾਂ ਨੇ, ਇਨਵੈਸਟੀਗੇਟਿਵ ਏਜੰਸੀਜ਼ ਨੇ, ਪੁਲਿਸ ਹੈਗਾ।
ਹੂੰ ਜੀ
ਸੋ ਇੱਕ ਥਰੂ ਪ੍ਰੋਪਰ ਚੈਨਲ ਆ, ਉਹ ਚਲਾਇਆ ਜਾ ਸਕਦਾ ਹੈਗਾ ਨਾ। ਸੋ ਸਾਨੂੰ ਲੱਗਦਾ ਵੀ ਕਾਨੂੰਨ ਦਾ ਰਾਜ, ਜਦੋਂ ਅਸੀਂ ਸਿੱਖਾਂ ਲਈ ਕਾਨੂੰਨ ਦੇ ਰਾਜ ਦੀ ਮੰਗ ਕਰਦੇ ਹਾਂ, ਪਿਛਲੀ ਵਾਰ ਵੀ ਮੈਂ ਫਾਂਸੀ ਦੀ ਸਜ਼ਾ ਦਾ ਇਸ ਕਰਕੇ ਵਿਰੋਧ ਕਰਿਆ ਸੀ ਨਾ।
ਹੂੰ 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 ਹੂੰ
ਸੋ ਵੀ ਜਿਹੜੀ ਜੋ ਅਸੀਂ ਕਹਿੰਦੇ ਵੀ ਫਾਂਸੀ ਦੀ ਸਜ਼ਾ ਬਿਲਕੁਲ ਮੁਲਕ ਚੋਂ ਖਤਮ ਹੋ ਗਈ ਤਾਂ ਸਾਰਿਆਂ ਲਈ ਖਤਮ ਹੋਣੀ ਚਾਹੀਦੀ ਹੈ।
ਜੀ ਜੀ ਜੀ
ਸੋ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਆਪਾਂ ਕਹਿ ਸਕਦੇ ਵੀ ਡੀਪ ਪਲਾਨ ਚਾਹੀਦੀ ਹੈ।
ਹੂੰ
ਨਸ਼ਿਆਂ ਵਿੱਚ ਇਹ ਜਿਹੜੇ ਗਰੀਬ ਘਰਾਂ ਦੇ ਬੱਚੇ ਆ ਜਾਂ ਇਹ ਨਸ਼ਾ ਵੇਚ ਰਹੇ ਨੇ, ਪਰ ਇਹਨਾਂ ਨੂੰ ਉੱਪਰੋਂ ਕੌਣ ਦੇ ਰਿਹਾ?
ਹੂੰ ਮਤਲਬ ਇਹ ਵੀ ਕਿਤੇ ਨਾ ਕਿਤੇ ਵਿਕਟਿਮ ਵਿਕਟਿਮ ਹੈਗੇ ਨੇ।
ਉਹ ਸਾਰੀਆਂ ਲੇਅਰਸ ਨੇ ਜਿਹੜੀਆਂ, ਹਾਂ ਇਹ ਵਿਕਟਮ ਨੇ।
ਹੂੰ
ਸੋ ਇਹਨਾਂ ਨੂੰ ਇੱਕ ਤਾਂ ਪਰਸੂਏਡ ਕਰਨਾ ਪੈਣਾ, ਦੂਸਰਾ ਇੱਕ ਖਾਸ ਢੰਗ ਨਾਲ ਡਰਾਉਣਾ ਧਮਕਾਉਣਾ ਪੈਣਾ ਵੀ ਹਾਂ ਇਹ ਘਰ ਢਾਉਣ ਵਾਲਾ ਮੈਨੂੰ ਲੱਗਦਾ ਵੀ ਹੁਣ ਉਹਦਾ ਇੱਕ ਬੰਦਾ ਘਰ ਚੋਂ, ਜਿੱਦਾਂ ਤੁਸੀਂ ਕਿਹਾ ਵੀ ਉਹ ਨਸ਼ੇ ਵੇਚਦਾ, ਉਹਦੀ ਬੱਚੀ ਹੈ, ਉਹਦੀ ਵਾਈਫ ਹੈ, ਉਹਦੀ ਮਾਤਾ ਹੈ, ਬਜ਼ੁਰਗ ਪਿਤਾ, ਸੋ ਉਹਦਾ ਉਹਦਾ ਕੀ ਬਣੇਗਾ ਨਾ।
ਹੂੰ ਹੂੰ ਜੀ ਜੀ ਹੂੰ ਹੂੰ
ਸੋ ਇਹ ਕਾਫੀ ਕਨਫਿਊਜ਼ਿੰਗ ਆ ਸਾਨੂੰ ਲੱਗਦਾ ਹੈਗਾ।
ਜੀ ਜੀ
ਹਾਲਾਂਕਿ ਹਰ ਰੋਜ਼ ਪੰਜ ਛੇ ਬੱਚੇ ਅਜੇ ਜਿਹੜੇ ਮਰ ਰਹੇ ਹੈਗੇ ਆ, ਪਰ ਇਹ ਉੱਪਰੋਂ ਚੇਨ ਤੋੜਨੀ ਪੈਣੀ ਆ, ਉੱਪਰੋਂ ਵੱਡੀ ਪੱਧਰ ਤੇ ਉੱਪਰੋਂ ਆ ਰਿਹਾ।
ਹੂੰ ਹੂੰ
ਇਹ ਜਿਹੜੇ ਹਾਂ ਹਲਕੇ ਡਰੱਗ ਡਰੱਗ ਪੈਡਲਰ ਨੇ, ਇਹ ਵੀ ਸਮੱਸਿਆ ਦਾ ਪਾਰਟ ਹੈਗੇ ਆ, ਪਰ ਸਾਨੂੰ ਸੁਸਾਇਟੀ ਦੀਆਂ ਇੱਕ ਸਿਵਲਾਈਜ਼ਡ ਸੁਸਾਇਟੀ ਦੇ ਤੌਰ ਤੇ ਕਾਫੀ ਜਿਹੜੀਆਂ ਇਹਦੀਆਂ ਜਿਹੜੇ ਅਪਰਕਸ਼ਨਸ ਹੁੰਦੀਆਂ ਉਹਨਾਂ ਨੂੰ ਦੇਖ ਕੇ।
ਜੀ ਜੀ ਦੂਜੇ ਬੰਨੇ ਜਿਹੜਾ ਪੰਜਾਬ ਸਰਕਾਰ ਦਿੱਲੀ ਹਾਰਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਐਕਟਿਵ ਨਜ਼ਰ ਆ ਰਹੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਇੱਦਾਂ ਨਹੀਂ ਲੱਗ ਰਿਹਾ ਕਿ ਸਰਕਾਰ ਨੇ ਸ਼ਾਇਦ ਨਵਾਂ ਹੀ ਹਲਫ ਲਿਆ ਹੁੰਦਾ ਹੈ ਜਾਂ ਨਵੇਂ ਤੌਰ ਤੇ ਸਹੁੰ ਚੁੱਕੀ ਹੁੰਦੀ ਹੈ ਵੀ ਦਿੱਲੀ ਹਾਰਨ ਤੋਂ ਬਾਅਦ ਨਸ਼ਿਆਂ ਦੇ ਖਿਲਾਫ, ਕਰਪਸ਼ਨ ਦੇ ਖਿਲਾਫ, ਤਹਿਸੀਲਦਾਰਾਂ ਦੇ ਖਿਲਾਫ ਇੱਕ ਮਤਲਬ ਐਕਟਿਵ ਜਿੱਦਾਂ ਹੋਈ ਲੱਗ, ਇਹਨੂੰ ਕਿਵੇਂ ਦੇਖਦੇ ਆ ਤੁਸੀਂ?
ਹਾਂ, ਦੇਖੋ, ਕਰਪਸ਼ਨ ਵੀ ਹੈਗੀ ਆ ਤਾਂ ਖਾਸ ਕਰਕੇ ਤਹਿਸੀਲਾਂ ਵਿੱਚ ਵੀ, ਇਕੱਲੀ ਤਹਿਸੀਲ 'ਚ ਨਹੀਂ, ਹਰ ਥਾਂ ਤੇ ਜਿਹੜੀ ਹੈਗੀ ਆ ਵੀ ਕਰਪਸ਼ਨ ਬਹੁਤ ਵੱਡੀ ਪੱਧਰ ਤੇ ਹੈਗੀ ਆ।
ਹੂੰ ਜੀ।
ਸੋ ਇਹ ਕਰਪਸ਼ਨ ਨੂੰ ਖਤਮ ਕਰਨ ਦੇ ਨਾਂ ਤੇ ਆਏ ਸੀ। ਸੋ ਕਰਪਸ਼ਨ ਵੀ ਨਸ਼ਿਆਂ ਵਾਂਗ ਇੰਨੀ ਜ਼ਿਆਦਾ ਥੱਲੇ ਤੱਕ ਗਈ ਹੋਈ ਆ।
ਇੱਕ ਹੁਣ ਪੰਜਾਬ ਦੇ ਜਿਹੜੇ ਹੈਗੇ ਐਮ ਐਲ ਏ, ਉਹਨਾਂ ਦੇ ਉੱਤੇ ਗੰਭੀਰ ਜਿਹੜੇ ਦੋਸ਼ ਲੱਗੇ ਨੇ ਕਿ ਇੱਕ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਜਿਹੜਾ ਹੈ ਬੀਬੀ ਜੀ ਹੁਣਾਂ ਤੇ ਇਲਜ਼ਾਮ ਜਿਹੜੇ ਲਗਾਏ ਗਏ ਨੇ ਕਿ ਉਹਨਾਂ ਨੇ ਜਿਹਨੇ ਜ਼ਿਆਦਾ ਪੈਸੇ ਦਿੱਤੇ, ਜਿਹਨੇ ਪਚਵੰਜਾ ਲੱਖ ਦੇਤਾ ਉਧਰ ਪ੍ਰਧਾਨਗੀ ਦੇਤੀ, ਤੇ ਦੂਜੇ ਬੰਨੇ ਜਿਹੜੇ ਬੰਦੇ ਨੇ ਪੈਂਤੀ ਲੱਖ ਦਿੱਤਾ ਸੀ ਉਹ ਜਿਹੜਾ ਹੈਗਾ ਬਕਾਇਦਾ ਉਸਨੇ ਜਿਹੜਾ ਹੈ ਜ਼ਹਿਰ ਜਿਹੜੀ ਖਾਈ ਹੈਗੀ, ਔਰ ਕਾਫੀ ਮਸਲਾ ਜਿਹੜਾ ਉੱਭਰਿਆ ਹੈਗਾ। ਭਾਵੇਂ ਕਿ ਬੀਬੀ ਜੀ ਸਾਹਮਣੇ ਆਏ ਨੇ, ਉਹਨਾਂ ਨੇ ਆਪਣੇ ਬੱਚਿਆਂ ਦੀ ਸਹੁੰ ਵੀ ਖਾਧੀ ਹੈ ਕਿ ਮੇਰਾ ਇਹ 'ਚ ਕੋਈ ਲੈਣ ਦੇਣ ਨਹੀਂ ਹੈ ਜਾਂ ਕਿਸ ਤਰ੍ਹਾਂ ਇਹਦੀ ਜਾਂਚ ਹੋਣੀ ਚਾਹੀਦੀ। ਕੀ ਕਹੋਗੇ ਜੋ ਕੁਝ ਹੋਇਆ?
ਹਾਂਜੀ, ਭ੍ਰਿਸ਼ਟਾਚਾਰ ਤਾਂ ਹੋਇਆ ਵੀ ਹੁਣ ਇੱਕ ਨਾ ਆਪਣੇ ਪੱਤਰਕਾਰ ਨੇ ਜਗਦੀਪ ਸਿੰਘ ਥਲੀ ਹੈ ਨਾ, ਕਾਫੀ ਐਕਟਿਵ ਪੱਤਰਕਾਰ ਨੇ, ਉਹਨਾਂ ਨੇ ਉਸੇ ਦਿਨ ਲਾਇਆ ਜਿਸ ਦਿਨ ਭਗਵੰਤ ਮਾਨ ਉਹਨਾਂ ਦਾ ਆਇਆ ਨਾ ਵੀ ਤਹਿਸੀਲਦਾਰ ਜਿਹੜੇ ਭ੍ਰਿਸ਼ਟਾਚਾਰ ਕਰਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰੇਗੀ।
ਹੂੰ ਹੂੰ ਜੀ
ਉਹਨਾਂ ਨੇ ਭਗਵੰਤ ਮਾਨ ਦਾ ਟਵੀਟ ਨਾਲ ਲਾ ਕੇ ਤੇ ਆਪਣਾ ਲਾਇਆ, ਕਹਿੰਦਾ ਹਾਂਜੀ ਬਹੁਤ ਵਧੀਆ ਹੋਇਆ ਮੁੱਖ ਮੰਤਰੀ ਸਾਹਿਬ ਵੀ ਤੁਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਮੁਹਿੰਮ ਚਲਾ ਰਹੇ ਆ। ਸੋ ਪੈਸੇ ਲੈਣ ਦਾ ਹੱਕ ਤਾਂ ਐਮ ਐਲ ਏ ਤੇ ਮੰਤਰੀਆਂ ਨੂੰ ਹੀ ਹੈ, ਤਹਿਸੀਲਦਾਰਾਂ ਨੂੰ ਨਹੀਂ ਹੈ। ਉਹਨੇ ਇਹ ਲਿਖ ਕੇ ਪਾਇਆ ਹੈ ਨਾ ਵੀ।
ਹੂੰ ਹੂੰ ਹੂੰ
ਸੋ ਇਸ ਕਰਕੇ ਤੁਹਾਡੀ ਆਪਣੀ ਪਾਰਟੀ ਵਿੱਚ ਜਿਹੜੇ ਬੰਦੇ ਜਿਹੜਾ ਜਿਹੜੇ ਆਪ ਕਹੇ ਸੀਗੇ ਵੀ ਗਰੀਬ ਘਰਾਂ ਤੋਂ ਆਏ ਆ, ਅੱਜ ਬਹੁਤ ਸਾਰੇ ਲੋਕ ਉਹਨਾਂ ਦੇ ਟਰਾਂਸਪੋਰਟਸ ਬਣ ਗਈਆਂ ਨੇ, ਸਾਡੇ ਕੋਲ ਇਨਫੋਰਮੇਸ਼ਨ ਆ, ਬਹੁਤ ਸਾਰਿਆਂ ਦੇ ਸ਼ੋਅਰੂਮ ਤੇ ਛੋਟੇ ਛੋਟੇ ਹੋਟਲ ਵਗੈਰਾ ਵੀ ਉਹਨਾਂ ਦੇ ਜਿਹੜੇ ਹੈਗੇ ਆ ਉਹ ਬਣ ਗਏ ਹੋਏ ਨੇ। ਦੇਸ਼ ਵਿਦੇਸ਼ ਵਿੱਚ ਉਹਨਾਂ ਨੇ ਕਾਫੀ ਸਾਰਾ ਜਿਹੜਾ ਧਨ ਹੈ ਉਹ ਇਕੱਠਾ ਕਰ ਲਿਆ ਹੋਇਆ। ਸੋ ਭ੍ਰਿਸ਼ਟਾਚਾਰ ਦੇ ਖਿਲਾਫ ਨਾਅਰਿਆਂ ਤੱਕ ਨਹੀਂ, ਇਹ ਨੈਤਿਕ ਤੌਰ ਤੇ ਸਿਵਲਾਈਜ਼ਡ ਵੇ ਨਾਲ ਤੇ ਕਾਨੂੰਨ ਦੀ ਸਖਤੀ ਨਾਲ। ਸੋ ਐਨਫੋਰਸਮੈਂਟ ਡਾਇਰੈਕਟੋਰੇਟ ਤੇ ਸੀਬੀਆਈ ਹੈ ਜਿਹੜੀ, ਉਹ ਰਾਜਨੀਤਿਕ ਨੇਤਾਵਾਂ ਤੇ ਵੀ ਜਿਹੜਾ ਹੈਗਾ ਉਹਨਾਂ ਦੇ ਜਿਹੜਾ ਉਹਨਾਂ ਦੇ ਬੈਂਕ ਅਕਾਊਂਟਸ ਦੀ ਜਿਹੜੀ ਹੈਗੀ ਆ ਪਰਸੂਏਸ਼ਨ ਕਰੇ, ਉਹਨਾਂ ਦੇ ਥਰੂ ਜਾਣਾ ਚਾਹੀਦਾ ਹੈਗਾ।
ਜੀ
ਸੋ ਸਮਾਜ ਵਿੱਚ ਜਿਹੜਾ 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 ਅਫਸਰਸ਼ਾਹੀ ਵਿੱਚ ਭ੍ਰਿਸ਼ਟਾਚਾਰ ਹੈ ਬਹੁਤ ਹੈਗਾ। ਮੈਂ ਆ ਆਪਾਂ ਲੰਘਦੇ ਹੈਗੇ, ਉੱਥੇ ਜਾਈਦਾ ਕਿਸੇ ਨਾ ਕਿਸੇ ਲਈ ਕੰਮ ਕਰਾਉਣ ਲਈ, ਤੇ ਹਰ ਬੰਦਾ ਹੀ ਜਿਹੜਾ ਹੈਗਾ ਵੀ ਉਹ ਪੈਸੇ ਦੀ ਡਿਮਾਂਡ ਆ ਜਿਹੜਾ ਕਰਦਾ ਹੈਗਾ। ਸੋ ਇਹ ਇਕੱਲੀ ਹੁਣ ਇਸ ਸਰਕਾਰ ਦਾ ਹੀ ਦੋਸ਼ ਨਹੀਂ ਹੈ, ਪਿਛਲੇ ਪੰਜਾਹ ਸੱਠ ਸਾਲਾਂ ਤੋਂ ਜਿਹੜਾ ਇਹ ਇੱਕ ਤਰ੍ਹਾਂ ਨਾਲ ਨਸੂਰ ਬਣਦਾ ਆ ਰਿਹਾ ਹੈਗਾ, ਉਸ ਨਸੂਰ ਨੂੰ ਖਤਮ ਕਰਨ ਲਈ ਤੁਹਾਡਾ ਆਪ ਕਿਰਦਾਰ ਬੁਲੰਦ ਹੋਣਾ ਚਾਹੀਦਾ। ਬੁਲੰਦ ਕਿਰਦਾਰ ਚੋਂ ਹੀ ਇੱਕ ਨਸ਼ਿਆਂ ਦਾ ਤੇ ਜਿਹੜਾ ਹੈਗਾ ਭ੍ਰਿਸ਼ਟਾਚਾਰ ਦਾ ਇਹ ਕੋਹੜ ਆ ਇਹ ਖਤਮ ਹੋਏਗਾ।
ਜੀ
ਬੜੀ ਕੈਪੇਬਿਲਿਟੀ ਨਾਲ, ਬੜੀ ਇਮਾਨਦਾਰੀ ਨਾਲ, ਤੁਹਾਨੂੰ ਆਪ ਇਮਾਨਦਾਰੀ ਦਾ ਮਾਡਲ ਬਣ ਕੇ ਜਿਹੜਾ ਤੁਸੀਂ ਨਸ਼ਿਆਂ ਦੇ ਖਿਲਾਫ ਲੜ ਸਕਦੇ ਹੋ।
ਹੂੰ ਹੂੰ ਜੀ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਯੂਕੇ ਦੀ। ਪਿਛਲੇ ਦਿਨੀ ਯੂਕੇ ਦੇ ਵਿੱਚ ਜਥੇਦਾਰਾਂ ਦੇ ਹੱਕ ਦੇ ਵਿੱਚ ਬਰਮਿੰਘਮ ਦੇ ਵਿੱਚ ਇੱਕ ਵੱਡੀ ਜਿਹੜੀ ਕਾਨਫਰੰਸ ਹੋਈ ਹੈ, ਔਰ ਇਸੇ ਹੀ ਤਰਜ਼ ਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਨੌਂ ਤਰੀਕ ਨੂੰ ਜਿਹੜੀ ਹੈ ਮਾਨਚੈਸਟਰ ਦੇ ਵਿੱਚ ਵੀ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ ਜਿੱਥੇ ਲੋਕਲ ਗੁਰਦੁਆਰੇ ਤੇ ਬਾਕੀ ਦੇ ਗੁਰਦੁਆਰਾ ਸਾਹਿਬਾਨ ਵੀ ਜਿਹੜੇ ਉੱਥੇ ਆਉਣਗੇ। ਕੀ ਕਹੋਗੇ, ਉਹਨਾਂ ਦੇ ਨੁਮਾਇੰਦੇ ਜਿਹੜੇ ਉੱਥੇ ਪੁੱਜਣਗੇ, ਕੀ ਕਹੋਗੇ ਸਰਦਾਰ ਅਵਤਾਰ ਸਿੰਘ?
ਹਾਂਜੀ ਹਾਂਜੀ, ਸੋ ਆਹ ਪਿਛਲੇ ਦਿਨੀ ਵੀ ਜਿਹੜੀ ਸਮੈਦਕ ਗੁਰੂ ਘਰ ਵਿੱਚ ਹੋਈ ਹੈ, ਬਹੁਤ ਵਧੀਆ ਸਿੱਖ ਜਥੇਬੰਦੀਆਂ ਨੇ ਕਾਰਜ ਕਰਿਆ ਹੈਗਾ।
ਹੂੰ
ਸੋ ਇਸ ਸੰਕਟ ਦੀ ਘੜੀ ਜਦੋਂ ਕੁਝ ਖਾਸ ਲੋਕ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਅਗਵਾਈਹੀਣ ਨੇ ਜਾਂ ਨੈਤਿਕਤਾ ਦੀਆਂ ਕਦਰਾਂ ਕੀਮਤਾਂ ਨੂੰ ਨਹੀਂ ਅਪਣਾਏ ਹੋਏ, ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇ ਰਹੇ ਹੈਗੇ। ਉਸ ਮਾਮਲੇ ਵਿੱਚ ਇਹੋ ਹੀ ਆ, ਸਾਡੀ ਗੁਰਸਿੱਖਾਂ ਦੀ ਸਾਰਿਆਂ ਦੀ ਲਾਮਬੰਦੀ ਆ ਜਿਹੜੀ। ਸੋ ਆਪਾਂ ਸਾਰਿਆਂ ਨੂੰ ਜਿਹੜੀਆਂ ਤਖਤ ਸਾਹਿਬਾਨ ਨੂੰ ਸਮਰਪਿਤ ਨੇ, ਉਹਨਾਂ ਸਾਰਿਆਂ ਨੂੰ ਲਾਮਬੰਦੀ ਕਰਕੇ ਸੋ ਉਸ ਧਿਰ ਨੂੰ ਇਹ ਜਵਾਬ ਦੇਣਾ ਚਾਹੀਦਾ ਵੀ ਤੁਸੀਂ ਆਪਣੇ ਤੌਰ ਤੇ ਬੇਕਰਕ ਫੈਸਲੇ ਨਹੀਂ ਲੈ ਸਕਦੇ। ਸੋ ਬਿਲਕੁਲ ਸਹੀ ਹੋਇਆ, ਯੂਕੇ ਦੇ ਜਥੇਬੰਦੀਆਂ ਨੇ ਗੁਰੂ ਨਾਨਕ ਗੁਰਦੁਆਰਾ ਸਮੈਦਕ ਵਿਖੇ ਜਿਹੜੀ ਕਾਨਫਰੰਸ ਕਰੀ ਹੈਗੀ ਹੈ, ਸਾਰੇ ਬੁਲਾਰਿਆਂ ਨੇ ਤਖਤ ਸਾਹਿਬਾਨ ਦੀ ਮਾਣ ਮਰਿਆਦਾ ਔਰ ਜਥੇਦਾਰ ਸਾਹਿਬਾਨ ਦੇ ਸਤਿਕਾਰ ਲਈ ਜੋ ਕੁਛ ਕਾਰਜ ਕਰਿਆ ਉਹ ਸ਼ਲਾਘਾਯੋਗ ਹੈ। ਉਮੀਦ ਕਰਦੇ ਹਾਂ ਅੱਗੇ ਤੋਂ ਵੀ, ਜਿਸ ਤਰ੍ਹਾਂ ਤੁਸੀਂ ਦੱਸਿਆ ਮਾਨਚੈਸਟਰ ਵਿੱਚ ਹੋਣ ਜਾ ਰਹੀ ਹੈਗੀ ਹੈ, ਹਰ ਥਾਂ ਤੇ ਹਰ ਹਰ ਮੁਲਕ ਵਿੱਚ ਤੇ ਈਵਨ ਪੰਜਾਬ ਵਿੱਚ ਵੀ।
ਹੂੰ
ਸੋ ਪੰਜਾਬ ਵਿੱਚ ਵੀ ਪਿਛਲੇ ਦਿਨੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਤਖਤ ਸਾਹਿਬਾਨ ਤੇ ਨਤਮਸਤਕ ਹੋਈਆਂ, ਜਥੇਦਾਰ ਸਾਹਿਬਾਨ ਨੂੰ ਮਿਲੀਆਂ ਸੀਗੀਆਂ।
ਜੀ
ਭਾਈ ਬਲਬੀਰ ਸਿੰਘ ਜਿਹੜੇ ਬਾਬਾ ਬੁੱਢਾ ਦਲ ਦੇ ਹੈਗੇ ਆ, ਉਹ ਵੀ ਮਿਲੇ ਸੀਗੇ। ਸੋ ਇਸ ਤਰ੍ਹਾਂ ਆਪਾਂ ਉਹ ਧਿਰ ਆਪਣੇ ਆਪ ਨੂੰ ਜੇ ਇਹ ਸਮਝ ਰਹੀ ਹੈ ਤਾਕਤਵਰ ਹੈਗੀ ਆ, ਅਸੀਂ ਦੱਸੀਏ ਵੀ ਤੁਸੀਂ ਤਾਕਤਵਰ ਨਹੀਂ ਹੈਗੇ। ਸੋ ਖਾਲਸਾ ਪੰਥ ਆ ਜਿਹੜੀਆਂ ਆਪਣੀ ਬਰਾਬਰ ਦੀਆਂ ਜਿਹੜੀਆਂ ਪੰਥਕ ਸਰਗਰਮੀਆਂ ਕਰਕੇ ਉਹਨਾਂ ਨੂੰ ਇਹ ਸੰਦੇਸ਼ ਦੇ ਸਕਦਾ ਹੈਗਾ ਵੀ ਜਿਹੜੀ ਹੈਗੀ ਇਹ ਤਾਕਤ ਆ ਉਹ ਗੁਰੂ ਖਾਲਸਾ ਪੰਥ ਤੇ ਅਕਾਲ ਤਖਤ ਸਾਹਿਬ ਦੇ ਵਿੱਚ ਹੀ ਨਿਹਿਤ ਹੈ।
ਹੂੰ ਜੀ ਬਿਲਕੁਲ ਜੀ। ਤੇ ਹੁਣ ਆਪਾਂ ਗੱਲਬਾਤ ਕਰ ਲੈਂਦੇ ਹਾਂ ਡੀਲਿਮਿਟੇਸ਼ਨ ਦੀ। ਡੀਲਿਮਿਟੇਸ਼ਨ ਭਾਰਤ ਦੇ ਵਿੱਚ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜੀ ਹੋਈ ਹੈਗੀ ਹੈ, ਜਿਹੜੀ ਪਿਛਲੀ ਹੋਈ ਸੀ ਦੋ ਹਜ਼ਾਰ ਦੋ ਦੇ ਵਿੱਚ ਹੋਈ ਸੀ ਔਰ ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਜਿਹੜੀ ਅਗਲੀ ਡੀਲਿਮਿਟੇਸ਼ਨ ਹੈ ਉਹ ਹੋਣੀ ਹੈਗੀ ਹੈ। ਦਰਅਸਲ ਇੱਕ ਬੰਨੇ ਜਿਹੜੀ ਹੈ ਸੈਂਸਸ ਹੁੰਦੀ ਹੈ ਕਿ ਆਬਾਦੀ ਦੇ ਆਧਾਰ ਤੇ ਕਿਹੜੇ ਇਲਾਕੇ ਦੇ ਵਿੱਚ ਕਿੰਨੇ ਲੋਕ ਰਹਿੰਦੇ ਹੈਗੇ ਨੇ, ਫਿਰ ਉਹਨਾਂ ਦੇ ਹਿਸਾਬ ਨਾਲ ਉੱਥੋਂ ਜਿਹੜੇ ਹੈ ਮੈਂਬਰ ਆਫ ਪਾਰਲੀਮੈਂਟ ਜਿਹੜੇ ਹੈਗੇ ਨੇ ਉਹ ਚੁਣੇ ਜਾਂਦੇ ਨੇ। ਜਿੱਦਾਂ ਕਿ ਆਪਾਂ ਪਿਛਲੇ ਬਹੁਤ ਸਾਰੇ ਪ੍ਰੋਗਰਾਮਾਂ 'ਚ ਸਿਗਨਲ ਦਿੱਤੇ ਸੀ ਕਿ ਕਿਤੇ ਨਾ ਕਿਤੇ ਇਹ ਪ੍ਰਬੰਧ ਕੀਤੇ ਜਾ ਰਹੇ ਨੇ, ਕਿਉਂਕਿ ਯੂਪੀ ਤੇ ਬਿਹਾਰ ਦੀ ਵੱਡੇ ਪੱਧਰ ਤੇ ਜੇ ਆਪਾਂ ਕਹੀਏ ਕਿ ਪੋਪੂਲੇਸ਼ਨ ਜਿਹੜੀ ਹੈ ਵਧੀ ਹੈਗੀ ਆ, ਤੇ ਕਿਤੇ ਨਾ ਕਿਤੇ ਇਹ ਪ੍ਰਬੰਧ ਵੀ ਕੀਤੇ ਜਾ ਰਹੇ ਨੇ ਕਿ ਪੂਰੇ ਭਾਰਤ ਦੇ ਵਿੱਚ ਸੀਟਾਂ ਬਹੁਤ ਸਾਰੀ ਜਗ੍ਹਾ ਦੇ ਉੱਤੇ ਵਧਣੀਆਂ ਨੇ ਤੇ ਕੁਝ ਜਗ੍ਹਾ ਤੇ ਜਿਹੜੀਆਂ ਘਟਣੀਆਂ ਵੀ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੈਗੇ ਹੋ? ਪੰਜਾਬ ਨੂੰ ਲੈ ਕੇ ਕਾਫੀ ਚਿੰਤਾ ਹੈ ਔਰ ਪੰਜਾਬ ਦਾ ਰਾਜਨੀਤੀਵਾਨ ਇੱਥੇ ਕੋਈ ਬਹੁਤਾ ਜ਼ਿਆਦਾ ਆਪਾਂ ਐਕਟਿਵ ਜਾਂ ਇਸ ਤਰ੍ਹਾਂ ਦਾ ਕੋਈ ਦੇਖਣ ਨੂੰ ਨਹੀਂ ਮਿਲਿਆ। ਦੱਖਣ ਵਾਲੇ ਜਿਹੜੇ ਨੇ ਉਹ ਕਾਫੀ ਸਾਰੇ ਐਕਟਿਵ ਨੇ, ਕਿਉਂਕਿ ਉਹਨਾਂ ਦੇ ਵਿੱਚ ਵੀ ਸੇਮ ਹੀ ਸਮੱਸਿਆ ਹੈ ਕਿ ਉਹਨਾਂ ਦੀ ਵੀ ਪੋਪੂਲੇਸ਼ਨ ਜਿਹੜੀ ਹੈ ਨਹੀਂ ਵਧੀ ਹੈਗੀ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਕਿ ਹਾਈ ਲਾਈਫ ਜਿਹੜੀ ਜਾਂ ਆਪਾਂ ਕਹਿ ਲਈਏ ਕਿ ਚੰਗੇ ਤਰੀਕੇ ਦੇ ਨਾਲ ਰਹਿੰਦੇ ਹੈਗੇ ਨੇ, ਤੇ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਸਾਡੀਆਂ ਸੀਟਾਂ ਜਿਹੜੀਆਂ ਨੇ ਘਟ ਸਕਦੀਆਂ ਨੇ, ਔਰ ਉਹਨਾਂ ਨੇ ਬਕਾਇਦਾ ਸੱਤ ਸਟੇਟਾਂ ਨੇ ਇਕੱਠੇ ਹੋ ਕੇ ਮਤਾ ਪਾਉਣ ਦੀ ਵੀ ਗੱਲ ਕੀਤੀ ਹੈ ਕਿ ਇਹਨੂੰ ਡਿਲੇ ਕੀਤਾ ਜਾਵੇ।
ਉਧਰਲੇ ਬੰਨੇ ਗ੍ਰਹਿ ਮੰਤਰੀ ਵਰਬਲੀ ਤੇ ਕਹਿ ਨੇ ਕਿ ਤੁਹਾਡੀਆਂ ਸੀਟਾਂ ਜਿਹੜੀਆਂ ਨਹੀਂ ਘਟਣਗੀਆਂ, ਪਰ ਇੱਧਰ ਪੰਜਾਬ ਵਾਲੇ ਬੰਨੇ ਅਜੇ ਕੋਈ ਗੱਲਬਾਤ ਤੁਰੀ ਹੀ ਨਹੀਂ ਹੈਗੀ। ਫਿਰ ਜੇ ਹੁੰਦਾ ਹੈ ਤੇ ਕੀ ਹੋਣ ਦੀਆਂ ਸੰਭਾਵਨਾਵਾਂ ਨੇ?
ਹਾਂਜੀ ਹਾਂਜੀ ਸੋ ਇਹ ਕਾਫੀ ਗੁੰਝਲਦਾਰ ਪ੍ਰੋਸੈਸ ਆ। ਅਸਲ 'ਚ ਡੀਲਿਮੀਟੇਸ਼ਨ ਨਾਲੋਂ ਨਾ, ਇੱਕ ਕਾਨੂੰਨੀ ਪ੍ਰੋਸੈਸ ਨਾਲੋਂ ਇਹ ਪੋਲੀਟੀਕਲ ਪ੍ਰੋਸੈਸ ਜ਼ਿਆਦਾ ਆ।
ਹੂੰ
ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇਹ ਯਤਨ ਕਰ ਰਹੀ ਹੈ ਵੀ ਨਰਿੰਦਰ ਮੋਦੀ ਜਾਂ ਭਾਜਪਾ ਲਗਾਤਾਰ ਹੁਣ ਅਗਲੇ ਪੰਜਾਹ ਸੱਠ ਸਾਲਾਂ ਲਈ ਰਾਜ ਕਰਨਗੇ।
ਹੂੰ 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 ਹੂੰ
ਉਹਦੇ ਚੋਂ ਹੈਗਾ ਵੀ ਜਿਹੜੀਆਂ ਹੁਣ ਸੀਟਾਂ ਉਹਨਾਂ ਦੀਆਂ ਘਟਦੀਆਂ, ਜਿਸ ਤਰ੍ਹਾਂ ਐਤਕੀ ਦੋ ਸੌ ਚਾਲੀ ਉਹ ਰਹਿ ਗਈਆਂ, ਉਹਨਾਂ ਨੇ ਇਹਦਾ ਪ੍ਰਬੰਧ ਕਰਿਆ ਵੀ ਸਾਨੂੰ ਸਾਰੇ ਭਾਰਤ ਵਿੱਚ ਜਾ ਕੇ ਨਾ ਖਫਾ ਹੋਣ ਦੀ ਲੋੜ ਨਹੀਂ ਹੈ, ਆਪਾਂ ਉੱਤਰ ਪ੍ਰਦੇਸ਼, ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼ ਤੇ ਗੁਜਰਾਤ, ਇਹਨਾਂ ਪੰਜ ਸਟੇਟਾਂ ਤੱਕ ਸੀਮਿਤ ਰਹੀਏ।
ਹੂੰ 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 ਇੱਥੇ ਹੀ ਕੰਮ ਸਾਰ ਲਈ।
ਇਹਨਾਂ ਪੰਜ ਸਟੇਟਾਂ 'ਚੋਂ ਇੰਨੀਆਂ ਸੀਟਾਂ ਕਰ ਦਈਏ ਵੀ ਸਾਡੀ ਸਰਕਾਰ ਬਣ ਜਾ ਕਰੇ, ਚਾਹੇ ਪੰਜਾਬ 'ਚੋਂ ਆਵੇ, ਹਰਿਆਣੇ 'ਚੋਂ ਆਵੇ, ਉੱਤਰ ਪ੍ਰਦੇਸ਼, ਮਹਾਰਾਸ਼ਟਰ ਜਾਂ ਮਹਾਰਾਸ਼ਟਰ ਦੱਖਣ 'ਚੋਂ ਵੀ, ਕੋਈ ਮਤਲਬ ਹੀ ਹੈ ਨਹੀਂ।
ਹੂੰ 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 ਹੂੰ
ਸੋ ਇਹਦਾ ਅਸਲ ਮਕਸਦ ਇਹ ਹੈਗਾ ਵੀ ਨਰਿੰਦਰ ਮੋਦੀ ਜਾਂ ਉਹਨਾਂ ਦੀ ਮੌਤ ਤੋਂ ਬਾਅਦ ਜਾਂ ਲੀਡਰਸ਼ਿਪ ਚੇਂਜ ਤੋਂ ਬਾਅਦ ਜਿਹੜਾ ਅਗਲਾ ਵੀ ਆਊਗਾ, ਰਹੇ ਭਾਜਪਾ ਦਾ ਹੀ।
ਹੂੰ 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 ਜੀ
ਸੋ ਉਹਦਾ ਮੇਨ ਮਕਸਦ ਇਹ ਆ। ਹੁਣ ਉੱਤਰ ਪ੍ਰਦੇਸ਼ ਦੀ ਆਬਾਦੀ ਵੱਧ ਰਹੀ ਆ, ਕਿਸੇ ਆਬਾਦੀ ਦਾ ਵਧਣਾ ਜਿੱਥੇ ਕਿਹਾ ਜਾ ਰਿਹਾ ਵੀ ਖਤਰਨਾਕ ਹੈ, ਉੱਥੇ ਤੁਸੀਂ ਰਿਵਾਰਡ ਦੇ ਰਹੇ ਹੋ ਉੱਤਰ ਪ੍ਰਦੇਸ਼ ਨੂੰ।
ਹੂੰ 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 ਮਤਲਬ ਦੇਖੋ, ਇੱਕ ਤਾਂ ਇਹ ਕਹਿੰਦੇ ਔਰ ਦੂਜੇ ਬੰਨੇ ਜਿਹੜਾ ਹੈ ਉਹਨਾਂ ਨੂੰ ਫਿਰ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਜਦੋਂ ਉਹਨਾਂ ਦੀ ਜ਼ਿਆਦੀ ਹੋਏਗੀ, ਪੁੱਛ ਪੜਤਾਲ ਜ਼ਿਆਦੀ ਹੋਏਗੀ, ਇਹ ਇਹ ਫਿਰ ਮਤਲਬ ਕਿੱਧਰ ਨੂੰ ਗੱਲ ਚੱਲਦੀ ਹੈ?
ਹਾਂਜੀ ਹਾਂਜੀ ਜ਼ਿਆਦਾ ਹੋਏਗੀ, ਬਿਲਕੁਲ ਬਿਲਕੁਲ ਨਾ ਵੀ ਇਹ ਇੱਕ ਤਾਂ ਗਲਤ ਪੋਲੀਟੀਕਲ ਫੈਸਲਾ, ਸਗੋਂ ਗਲਤ ਹੋਣਾ ਚਾਹੀਦਾ ਹੈ।
ਮਤਲਬ ਸਰਕਾਰਾਂ ਨੇ ਜੀ ਜੀ
ਉੱਤਰ ਪ੍ਰਦੇਸ਼ ਵਿੱਚ ਸੀਟਾਂ ਘਟਣੀਆਂ ਚਾਹੀਦੀਆਂ ਵੀ ਤੁਸੀਂ ਆਬਾਦੀ ਵਧਾ ਰਹੇ ਹੋ, it is not good.
ਹੂੰ ਹੂੰ ਔਰ ਸਰਕਾਰ ਸਮੇਂ-ਸਮੇਂ ਤੇ ਪ੍ਰੋਜੈਕਟ ਲੈ ਕੇ ਆਉਂਦੀ ਰਹੀ ਹੈ ਕਿ ਬੱਚੇ ਪਹਿਲਾਂ ਦੋ ਕਰੋ, ਤਿੰਨ ਕਰੋ, ਹੁਣ ਤੇ ਇੱਕ ਤੱਕ ਹੀ ਜਿਹੜੀ ਗੱਲ ਆ ਗਈ ਹੋਈ ਹੈ।
ਲੈ ਕੇ ਆਉਂਦੀ ਆ ਹਨਾ ਵੀ। ਹਾਂਜੀ ਹਾਂ ਹਾਂ ਵੀ ਸੋ ਆਬਾਦੀ ਦਾ ਵਧਣਾ ਜਿੱਥੇ ਦੇਸ਼ ਲਈ ਖਤਰਨਾਕ ਕਿਹਾ ਜਾ ਰਿਹਾ ਵੀ ਐਕਸਪਲੋਜ਼ਨ ਹੋਣਾ ਇੱਥੇ, ਤੁਸੀਂ ਜਿਹੜੇ ਐਕਸਪਲੋਡ ਕਰ ਰਹੀਆਂ ਸਟੇਟਾਂ ਉਹਨਾਂ ਨੂੰ ਰਿਵਾਰਡ ਕਰ ਰਹੇ ਹੋ ਵੀ ਤੁਹਾਡੀਆਂ ਸੀਟਾਂ ਵਧਣਗੀਆਂ, ਕਿਉਂਕਿ ਭਾਜਪਾ ਨੂੰ ਉੱਥੋਂ ਵੋਟਾਂ ਮਿਲਦੀਆਂ ਨੇ।
ਹੂੰ ਹੂੰ
ਸੋ ਇਹ ਸਾਰਾ ਜਿਹੜਾ ਸਿਸਟਮ ਹੈਗਾ ਭਾਜਪਾ ਨੂੰ ਅਗਲੇ ਪੰਜਾਹ ਸਾਲਾਂ ਲਈ ਸੱਤਾ ਵਿੱਚ ਰੱਖਣ ਦੀ ਇੱਕ ਜਿਹੜੀ ਕਵਾਇਦ ਹੈ।
ਜੀ ਜੀ
ਬਾਕੀ ਦਾ ਕਾਨੂੰਨੀ ਤੌਰ ਤੇ ਗ੍ਰਹਿ ਮੰਤਰੀ ਕੁਛ ਮਰਜ਼ੀ ਕਹੀ ਜਾਵੇ, ਸਿਰਫ ਵਰਬਲੀ ਕਹਿ ਕੇ ਆਏ ਹੈਗੇ ਆ, ਉੱਥੇ ਵੀ ਘਟਣੀਆਂ ਹੈਗੀਆਂ ਨੇ।
ਹੂੰ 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 ਹੂੰ
ਸੋ ਉਹਨਾਂ ਦੀਆਂ, ਕਿਉਂਕਿ ਉਹਨਾਂ ਦੀ ਪਾਪੂਲੇਸ਼ਨ ਘੱਟ ਹੈ। ਹੁਣ ਇਹ ਹੈਗਾ ਵੀ one vote one nation one value, ਇਹ ਇਹ ਉਹਨਾਂ ਦਾ ਲੋਗੋ ਆ ਜਿਹੜਾ ਆ ਰਿਹਾ।
ਹੂੰ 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 ਜੀ
ਤੇ ਸੋ ਦੱਖਣ ਵਾਲਿਆਂ ਨੇ ਤਾਂ ਮੋਰਚਾ ਸੰਭਾਲਿਆ। ਸੋ ਦੱਖਣ ਦੀ ਇਹ ਕਹਿਣਾ ਹੈਗਾ ਵੀ ਉੱਨੀ ਸੌ ਤਿਹੱਤਰ ਦੇ ਸੈਂਸਸ ਨੂੰ ਹਨਾ ਵੀ ਉੱਨੀ ਸੌ ਤਿਹੱਤਰ ਦੀ ਜਿਹੜੀ ਮਰਦਮਸ਼ੁਮਾਰੀ ਹੋਈ ਆ ਉਹਦੇ ਆਧਾਰ ਤੇ ਜਿਹੜੀ ਹੈਗੀ ਆ ਸੀਟਾਂ ਦੀ ਵੰਡ ਆ ਜਿਹੜੀ ਉਹ ਕੀਤੀ ਜਾਵੇ, ਨਾ ਕਿ ਜਿਹੜੀ ਆ ਦੋ ਹਜ਼ਾਰ ਦੋ ਜਾਂ ਦੋ ਹਜ਼ਾਰ ਇੱਕੀ ਵਾਲੀ ਸੈਂਸਸ ਦੀ ਵੰਡ ਚੋਂ, ਵੀ ਇਹਦੇ ਚੋਂ ਸਾਡਾ ਬਹੁਤ ਕੁਛ ਆ ਜਿਹੜਾ ਖਤਮ ਹੋ ਜਾਣਾ।
ਹੂੰ ਹੂੰ
ਬੇਸ਼ੱਕ ਗ੍ਰਹਿ ਮੰਤਰੀ ਵਰਬਲੀ ਕਹਿੰਦੇ, ਆਪਾਂ ਨੂੰ ਗ੍ਰਹਿ ਮੰਤਰੀ ਦਾ ਪਤਾ ਵੀ ਉਹ ਕਿੰਨੇ ਕੁ ਉਹ ਹੈਗੇ ਨੇ ਇਮਾਨਦਾਰ ਨੇ ਇਸ ਮਾਮਲੇ ਵਿੱਚ।
ਜੀ
ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਪੂਰੇ ਭਾਰਤ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਬਣਾਉਣ ਦਾ ਹੈ।
ਹੂੰ
ਪੰਜਾਬ ਤੇ ਇਹਦਾ ਕੀ ਫਰਕ ਪਵੇਗਾ? ਪੰਜਾਬ ਦੇ ਹਲੇ ਕੋਈ ਨਹੀਂ ਬੋਲਿਆ ਰਾਜਨੀਤੀਵਾਨ। ਮਨੀਸ਼ ਤਿਵਾੜੀ ਜਿਹੜੇ ਚੰਡੀਗੜ੍ਹ ਤੋਂ ਐਮਪੀ ਨੇ ਉਹ ਬੋਲੇ ਆ, ਉਹਨਾਂ ਦਾ ਕਹਿਣਾ ਵੀ ਪੰਜਾਬ ਤੇ ਹਰਿਆਣੇ ਦੀ ਵੀ ਇਹ ਘਟਣੀਆਂ ਨੇ, ਹਰਿਆਣੇ ਵਿੱਚ ਵੀ ਪਾਪੂਲੇਸ਼ਨ ਜਿਹੜੀ ਘੱਟ ਹੈਗੀ ਆ।
ਹੂੰ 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 ਜੀ
ਮਨੀਸ਼ ਤਿਵਾੜੀ ਕਹਿੰਦੇ ਵੀ ਇਹਨਾਂ ਦੋਹਾਂ ਸਟੇਟਾਂ ਦੀਆਂ ਅਠਾਰਾਂ ਰਹਿ ਜਾਣੀਆਂ, ਹੁਣ ਤੇਈ ਆ। ਇਟ ਮੀਨਸ ਹਰਿਆਣੇ ਦੀਆਂ ਦੋ ਘਟਣਗੀਆਂ ਹਨ, ਤਿੰਨ ਪੰਜਾਬ ਦੀਆਂ ਘਟਣਗੀਆਂ, ਹਨਾ?
ਹੂੰ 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 ਤੇ ਪੰਜਾਬ ਦੀਆਂ ਤਿੰਨ ਘਟਣਗੀਆਂ। ਹੂੰ ਆਲਰੇਡੀ ਆਪਾਂ ਕਹੀਏ ਕਿ ਕੋਈ ਬਹੁਤੀ ਸੇ ਨਹੀਂ ਹੈਗੀ, ਤੇ ਫਿਰ ਜਦੋਂ ਹੋਰ ਘਟ ਗਈਆਂ ਫਿਰ ਤਾਂ ਉਹ।
ਤਾਂ ਹੁਣ ਹੁਣ ਤੇਈ ਆ। ਹਾਂ, ਸਾਡੀ ਤਾਂ ਉਦਾਂ ਹੀ ਕੋਈ ਸੇ ਨਹੀਂ ਹੈ ਕਿ ਸੋ ਆਪਣੀਆਂ ਤਿੰਨ ਘਟ ਸਕਦੀਆਂ, ਹੁਣ ਤੇਰਾਂ ਦਸ ਰਹਿ ਜਾਣਗੀਆਂ, ਹਰਿਆਣੇ ਦੀਆਂ ਦਸ ਆ, ਅੱਠ ਰਹਿ ਜਾਣਗੀਆਂ।
ਹੂੰ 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 ਹੂੰ
ਸੋ ਅਠਾਰਾਂ ਸੀਟਾਂ ਨੇ ਜਿਹੜੀਆਂ ਉਹ ਇਹਨਾਂ ਸਟੇਟਾਂ 'ਚ ਹੋਣੀਆਂ।
ਜੀ।
ਸੋ ਸੋ ਪੰਜਾਬ ਦੇ ਰਾਜਨੀਤੀਵਾਨਾਂ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ। ਸਾਡੀ ਤਾਂ ਵੱਧ ਰਿਪਰੈਜ਼ੈਂਟੇਸ਼ਨ ਚਾਹੀਦੀ ਆ।
ਹੂੰ
ਇੱਕ ਤਾਂ ਹੈਗਾ ਵੀ ਕੋਈ ਤੁਸੀਂ ਆਪਣੀ ਸਪੈਸ਼ਲ ਰਿਪਰੈਜ਼ੈਂਟੇਸ਼ਨ ਨਹੀਂ ਲਈ, ਹਾਲਾਂਕਿ ਉਦੋਂ ਉਦੋਂ ਮਸਲਾ ਚੱਲਿਆ ਸੀ ਉੱਨੀ ਸੌ ਸੰਤਾਲੀ ਵਾਲੇ ਚੱਕਰ 'ਚ ਵੀ ਸਿੱਖਾਂ ਲਈ ਜਾਂ ਘੱਟ ਗਿਣਤੀਆਂ ਲਈ ਸਪੈਸ਼ਲ ਰਿਪਰੈਜ਼ੈਂਟੇਸ਼ਨ ਹੋਵੇ, ਪਰ ਉਹ ਮਹਾਤਮਾ ਗਾਂਧੀ ਉਹਨਾਂ ਨੇ ਮੁੜ ਕੇ ਮੰਗਲ ਸਿੰਘ ਗਿੱਲ ਉਹਨਾਂ ਰਾਹੀਂ ਹਿਲਾ ਕੇ ਵੀ ਦੇਸ਼ ਦੇ ਹਿੱਤਾਂ ਲਈ ਕੌਮ ਦੇ ਹਿੱਤ ਤੁਸੀਂ ਵੇਚਦੇ ਹੋ, ਸਾਰਾ ਜਿਹੜੀ ਗੜਬੜਾਂ ਕਰ ਲਈਆਂ।
ਹੂੰ ਹੂੰ ਜੀ ਜੀ। ਹੂੰ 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 ਹੂੰ
ਜੇ ਉਦੋਂ ਚੀਫ ਖਾਲਸਾ ਦੀਵਾਨ ਦੀ ਜਿਹੜੀ ਸਪੈਸ਼ਲ ਰਿਪਰੈਜ਼ੈਂਟੇਸ਼ਨ ਦੀ ਸਿੱਖਾਂ ਲਈ ਮੰਗ ਮੰਨੀ ਜਾਂਦੀ ਤਾਂ ਇਸ ਇਸ ਢਾਂਚੇ ਵਿੱਚ ਵੀ ਸਿੱਖਾਂ ਦੀ ਇੱਕ ਵੱਖਰੀ ਰਿਪਰੈਜ਼ੈਂਟੇਸ਼ਨ ਹੋਣੀ ਸੀ ਜਿਹਨੂੰ ਮੰਨਿਆ ਜਾ ਸਕਦਾ ਸੀ।
ਜੀ। ਹੂੰ।
ਪਰ ਹੁਣ ਤਾਂ ਇਹ ਹੈ ਕਿ ਵੀ ਉਹ ਸਾਰਾ ਕੁਝ ਭੁੱਲ ਭੁਲਾ ਗਏ ਹੈਗੇ ਆ।